ਸੋ ਆਓ ਗੁਰੂ ਪਿਆਰੇ ਖਾਲਸਾ ਜੀ, ਪਿਛਲੇ ਕਾਫੀ ਸਮੇਂ ਤੋਂ ਲੈ ਕੇ ਚੱਲ ਰਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਲੜੀਵਾਰ ਵਿਚਾਰ, ਜੋ ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼ ਕਿਰਪਾ ਰਹਿਮਤ ਵਰਤੀ ਹੈ। ਕੱਲ ਤੱਕ ਆਪਾਂ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਆਰੰਭ ਹੋ ਚੁੱਕੀਆਂ ਅਸ਼ਟਪਦੀਆਂ, ਤਿਨਾਂ ਦੇ ਵਿੱਚ ਪਹਿਲੀ ਅਸ਼ਟਪਦੀ ਭਾਵ ਇੱਕ ਪਾਵਨ ਸ਼ਬਦ ਦੀ ਵਿਚਾਰ ਸੰਪੰਨ ਕੀਤੀ ਹੈ ਅਤੇ ਅੱਜ ਦੂਸਰੇ ਪਾਵਨ ਸ਼ਬਦ ਦੀਆਂ ਮੂਲ ਪੰਕਤੀਆਂ ਦਾ ਪਾਠ ਆਪ ਜੀ ਨੇ ਸ਼ਰਵਣ ਕੀਤਾ ਹੈ, ਜੋ ਪਾਵਨ ਸ਼ਬਦ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੀ ਇਸ ਪ੍ਰਕਾਸ਼ਵਾਨ ਬੀੜ ਦੇ ਉੱਪਰ ਪੈਂਹਠ ਅਤੇ ਛਿਆਹਠ ਅੰਗ ਉੱਪਰ ਸੁਸ਼ੋਭਿਤ ਹੈ। ਸੋ ਆਓ ਗੁਰੂ ਪਿਆਰੇ ਖਾਲਸਾ ਜੀਓ, ਸਮੇਂ ਦੇ ਵਿੱਚ ਰਹਿੰਦਿਆਂ ਵਿਚਾਰ ਅਧੀਨ ਪਾਵਨ ਸ਼ਬਦ ਨੂੰ ਵਿਚਾਰਨ ਦਾ, ਸਮਝਣ ਦਾ ਯਤਨ ਕਰੀਏ। ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਤੀਸਰੇ ਸਰੂਪ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਦੇ ਰਾਹੀਂ ਆਪਾਂ ਨੂੰ ਕੀ ਸਮਝਾ ਰਹੇ ਹਨ, ਇਸ ਨੂੰ ਸਮਝੀਏ, ਅਪਣਾਈਏ, ਜੀਵਨ ਦਾ ਆਧਾਰ ਆਸਰਾ ਬਣਾਈਏ। ਆਪ ਸਾਰੀ ਸੰਗਤ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰੋ। ਖੰਡਾਂ ਬ੍ਰਹਮੰਡਾਂ ਦੇ ਮਾਲਕ ਸ਼ਬਦਾ ਅਵਤਾਰ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਆਤਮਿਕ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਧਿਆਨ ਕਰਦੇ ਹੋਏ ਦਾਸਰੇ ਨੂੰ ਅਸੀਸ ਦਿਓ। ਆਖਿਓ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਜੋ ਪਾਵਨ ਸ਼ਬਦ ਅੱਜ ਆਪਣੀ ਝੋਲੀ ਪਾ ਰਹੇ ਹਨ ਪਾਤਸ਼ਾਹ, ਇਸ ਦੇ ਵਿੱਚ ਜੋ ਪ੍ਰਕਰਨ ਰੱਖ ਰਹੇ ਹਨ ਸਤਿਗੁਰੂ, ਪਹਿਲੀ ਤੇ ਜਿਹੜੀ ਮੁੱਢਲੀ ਤੇ ਬੁਨਿਆਦੀ ਬਾਤ ਹੈ, ਉਹ ਮਾਨਵਤਾ ਨੂੰ ਸਮਝਾਉਣੀ ਚਾਹੁੰਦੇ, ਮਨ ਰੇ ਗੁਰਮੁਖ ਨਾਮ ਧਿਆਏ। ਕਿ ਹੇ ਮਨਾ, ਮੁਖੀ ਗੁਰਾਂ ਦੁਆਰਾ ਨਾਮ ਨੂੰ ਧਿਆਉਣਾ ਕਰ, ਜਾਂ ਗੁਰਮੁਖਤਾਈ ਅਪਣਾਉਣੇ ਨਾਲ ਉਸ ਵਾਹਿਗੁਰੂ ਅਕਾਲ ਪੁਰਖ ਪ੍ਰਮਾਤਮਾ ਦੇ ਨਾਮ ਨੂੰ ਮਨ ਕਰਕੇ ਧਿਆਉਣਾ ਕਰ, ਕਿਉਂਕਿ ਧੁਰ ਪੂਰਬ ਕਰਤਾ ਲਿਖਿਆ ਤਿੰਨਾ ਗੁਰਮਤਿ ਨਾਮ ਸਮਾਏ। ਪਾਤਸ਼ਾਹ ਜੀ ਕਿਰਪਾ ਕਰ ਰਹੇ ਕਿ ਜਿਨ੍ਹਾਂ ਦੇ ਕਰਤੇ ਪੁਰਖ ਨੇ ਜਿਹੜੇ ਪੂਰਬਲੇ ਪਿਛਲੇ ਕਰਮਾਂ ਦੇ ਮੱਥੇ ਦੇ ਉੱਤੇ ਲੇਖ ਉਗੜੇ ਹਨ, ਉਹ ਗੁਰੂ ਦੀ ਮੱਤ ਦੇ ਅਨੁਸਾਰ ਆਪਣਾ ਜੀਵਨ ਜਿਉਂਦੇ ਹਨ ਤੇ ਨਾਮੀ ਵਿੱਚ ਸਮਾ ਜਾਂਦੇ ਹਨ। ਜਿਹੜਾ ਰਹਾਉ ਵਾਲਾ ਬੰਦ ਹੈ, ਪਾਤਸ਼ਾਹ ਜੀ ਇਹਦੇ ਵਿੱਚ ਉਹਨਾਂ ਗੁਰਮੁਖਾਂ ਦੀ ਬਾਤ ਪਾ ਰਹੇ ਜਿਹੜੇ ਇਸ ਸੰਸਾਰ ਦੇ ਉੱਤੇ ਆ ਕੇ ਆਪਣੇ ਜੀਵਨ ਦੇ ਸਿਧਾਂਤ ਨੂੰ ਸਮਝਦੇ ਹਨ, ਜੀਵਨ ਦੇ ਮਕਸਦ ਨੂੰ ਸਮਝਦੇ ਹਨ, ਤੇ ਜੀਵਨ ਦਾ ਮਕਸਦ ਜਿਹੜਾ ਹੈ ਗੁਰੂ ਤੋਂ ਬਿਨਾਂ ਤੁਹਾਨੂੰ ਕੋਈ ਸਮਝਾ ਨਹੀਂ ਸਕਦਾ। ਸੋ ਇਸ ਕਰਕੇ ਪਾਤਸ਼ਾਹ ਜੀ ਨੇ ਰਹਾਉ ਵਾਲੇ ਬੰਦ ਵਿੱਚ ਕਿਰਪਾ ਕੀਤੀ ਕਿ ਮਨ ਰੇ ਗੁਰਮੁਖ ਨਾਮ ਧਿਆਏ, ਕਿ ਹੇ ਮਨਾ, ਮੁਖੀ ਗੁਰਾਂ ਦੁਆਰਾ ਪ੍ਰਮਾਤਮਾ ਦੇ ਨਾਮ ਨੂੰ ਮਨ ਕਰਕੇ ਧਿਆਉਣਾ ਕਰ। ਇਹ ਆਪਾਂ ਜਦੋਂ ਦੁਬਾਰਾ ਇਸ ਪਾਵਨ ਪੰਕਤੀ ਦੀ ਵਿਚਾਰ ਕੀਤੀ ਤੇ ਉੱਥੇ ਇਸ ਗੱਲ ਨੂੰ ਖੋਲਾਂਗੇ ਥੋੜਾ ਵੀ ਪਾਤਸ਼ਾਹ ਜੀ ਨੇ ਇਹ ਮਨ ਕਰਕੇ ਕਿਉਂ ਕਿਹਾ ਧਿਆਉਣਾ, ਕਿਉਂਕਿ ਮਨੁੱਖ ਦੇ ਸੁਭਾਅ ਵਿੱਚ ਇਹ ਬਾਤ ਹੈ, ਉਹ ਜਿਹੜੇ ਇਤਨੇ ਵੀ ਅਹੰਕਾਰ ਅਹੰ ਭਾਵ ਦੇ ਵਿੱਚ ਕਰਮ ਕਰਦਾ ਹੈ ਉਹ ਮਨ ਕਰਕੇ ਕਰਦਾ ਹੈ। ਜਿਹਦੇ ਧਰਮ ਦੇ ਕਰਮ ਕਰਦਾ ਉਹ ਮਨ ਕਰਕੇ ਨਹੀਂ ਉਹ ਤੋਂ ਹੁੰਦੇ। ਸਤਿਗੁਰੂ ਕਹਿ ਰਹੇ, ਨਾਲ ਕੁਐਸਚਨ ਮਾਰਕ ਲਾ ਕੇ ਸਮਝਾ ਰਹੇ ਵੀ ਜੇ ਰੱਬ ਦਾ ਨਾਮ ਧਿਆਉਣਾ ਹੀ, ਜੇ ਗੁਰੂ ਕੀ ਟਹਿਲ ਸੇਵਾ ਕਰਨੀ ਤਾਂ ਮਨ ਕਰਕੇ ਕਰ, ਕਿਉਂਕਿ ਧੁਰ ਪੂਰਬ ਕਰਤਾ ਲਿਖਿਆ, ਜਿਹੜੇ ਤੇਰੇ ਮੱਥੇ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਨੇ ਕਲਮ ਵਾਹੀ ਹੈ, ਜਿਹਨੂੰ ਆਪਾਂ ਰੋਜ਼ ਪੜ੍ਹਦੇ ਨਾ, ਜਪਜੀ ਸਭਨਾ ਲਿਖਿਆ ਬੁੜੀ ਕਲਾਮ, ਸਾਰਿਆਂ ਦੇ ਮੱਥਿਆਂ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਨੇ ਇਹ ਕਰਮਾਂ ਦੇ ਲੇਖ ਉਕਰੇ ਹੋਏ ਹਨ। ਪਾਤਸ਼ਾਹ ਜੀ ਕਹਿੰਦੇ ਧੁਰ ਪੂਰਬ ਕਰਤਾ ਲਿਖਿਆ, ਜਿਨ੍ਹਾਂ ਦੇ ਉੱਤੇ ਅਕਾਲ ਪੁਰਖ ਦੀ ਸੇਵਾ ਕਰਨੇ ਦਾ, ਪ੍ਰਮਾਤਮਾ ਦੀ ਬੰਦਗੀ ਕਰਨੇ ਦਾ, ਇਬਾਦਤ ਕਰਨੇ ਦਾ, ਗੁਰ ਸੰਗਤ ਦੇ ਵਿੱਚ ਆਉਣੇ ਦਾ ਲੇਖ ਕਿਸੇ ਮੱਥੇ ਤੇ ਉਗੜਿਆ ਤੇ ਉਹ ਗੁਰਮਤਿ ਨੂੰ ਧਾਰਨ ਕਰਦੇ ਹਨ। ਬੁਨਿਆਦੀ ਸਿਧਾਂਤ ਉਹਨਾਂ ਦਾ ਇੱਥੋਂ ਸ਼ੁਰੂਆਤ ਹੁੰਦੀ ਕਿ ਗੁਰੂ ਦੀ ਮੱਤ ਨੂੰ ਧਾਰਨ ਕਰਕੇ ਫਿਰ ਉਹ ਨਾਮੀ ਵਿੱਚ ਸਮਾ ਜਾਂਦੇ ਹਨ। ਇਹ ਉਹਨਾਂ ਦੇ ਜੀਵਨ ਦਾ ਮਕਸਦ ਹੁੰਦਾ ਨਾਮੀ ਵਿੱਚ ਸਮਾਉਣਾ ਹੈ, ਤੇ ਆਪਣਾ ਸਾਰਿਆਂ ਦਾ ਮਕਸਦ ਹੁੰਦਾ, ਪਰ ਸਾਰੇ ਸਮਾਉਂਦੇ ਤੇ ਨਹੀਂ ਹੈਗੇ। ਕਈ ਅਧੂਰੇ ਮਰ ਜਾਂਦੇ ਹਨ, ਕਈ ਗਫਲਤਾ ਦੀ ਨੀਂਦ, ਅਵਿਦਿਆ ਦੀ ਨੀਂਦ ਵਿੱਚ ਸੌਂ ਕੇ ਹੀ ਸਾਰੀ ਉਮਰ ਗੁਜ਼ਾਰ ਦਿੰਦੇ ਹਨ। ਪਰ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੂੰ ਗੁਰਮਤਿ ਦੀ ਸੋਝੀ ਆ ਜਾਂਦੀ, ਜਿਹੜੇ ਗੁਰਮਤਿ ਦੇ ਧਾਰਨੀ ਹੋ ਜਾਂਦੇ, ਉਹ ਨਾਮੀ ਵਿੱਚ ਸਮਾ ਜਾਂਦੇ ਹਨ। ਹੁਣ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਦੀ ਆਰੰਭਤਾ ਕਰ ਰਹੇ ਹਨ। ਸ੍ਰੀ ਰਾਗ ਮਹੱਲਾ ਤੀਜਾ। ਸ੍ਰੀ ਰਾਗ ਦਾ ਇਹ ਪਾਵਨ ਸ਼ਬਦ ਮਹੱਲੇ ਤੀਜੇ ਭਾਵ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੁਆਰਾ ਉਚਾਰਨ ਹੋਇਆ ਹੈ। ਸਤਿਗੁਰੂ ਕਿਰਪਾ ਕਰ ਰਹੇ। ਹਉਮੈ ਕਰਮ ਕਮਾਵਦੇ ਜਮ ਡੰਡ ਲੱਗੈ ਤਿਨ ਆਏ। ਸਤਿਗੁਰੂ ਕਹਿ ਰਹੇ ਵੀ ਜਿਹੜੇ ਮਨੁੱਖ ਆਪਣੀ ਮਨਮੁਖਤਾਈ ਕਰਕੇ ਜਿਤਨੇ ਵੀ ਕਰਮ ਕਰ ਰਹੇ ਹਨ ਤੇ ਅਹੰ ਭਾਵ ਦੇ ਸਹਿਤ ਕਰ ਰਹੇ ਹਨ, ਹਉਮੈ ਦੇ ਸਹਿਤ ਕਰਦੇ ਹਨ, ਤੇ ਉਹਨਾਂ ਨੂੰ ਜਮਾਂ ਦਾ ਡੰਡ, ਪਿੱਤਰਾਂ ਦਾ ਡੰਡ, ਭਾਵ ਜਮਾਂ ਦੇ ਜਿਹੜੇ ਡੰਡੇ ਹਨ ਅੰਤ ਨੂੰ ਖਾਣੇ ਪੈਂਦੇ ਹਨ। ਹੁਣ ਮਨੁੱਖ ਦੇ ਸਮਝ ਵਿੱਚ ਜੇ ਗੱਲ ਆ ਜਾਏ ਤੇ ਬਹੁਤ ਵੱਡੀ ਗੱਲ ਹੈ। ਜਿਹੜਾ ਅਹੰ ਭਾਵ ਹੈ, ਜਿਹਨੂੰ ਪਾਤਸ਼ਾਹ ਜੀ ਨੇ ਸੌਖੇ ਸ਼ਬਦਾਂ ਵਿੱਚ ਹਉਮੈ ਕਿਹਾ, ਇਹ ਅਸਾਧ ਰੋਗ ਹੈ। ਅਸਾਧ ਰੋਗ ਮੀਨਜ਼ ਭਾਵ ਜਿਹਦੀ ਦਵਾਈ ਇਸ ਸੰਸਾਰ ਤੇ ਨਹੀਂ ਹੈਗੀ। ਤੁਸੀਂ ਡਾਕਟਰ ਕੋਲ ਜਾ ਕੇ ਇਹ ਨਹੀਂ ਕਹਿ ਸਕਦੇ ਵੀ ਸਾਡੇ ਅੰਦਰ ਅਹੰਕਾਰ ਪੈਦਾ ਹੁੰਦਾ, ਕੋਈ ਇਹਦੀ ਦਵਾਈ ਬੂਟੀ ਦਿਓ। ਡਾਕਟਰ ਕਹਿੰਦਾ ਮੈਨੂੰ ਤੇ ਆਪ ਆਪਣੀ ਡਿਗਰੀ ਦਾ ਹੰਕਾਰ ਹੈ ਜੀ, ਮੈਂ ਵੀ ਡਾਕਟਰ ਹਾਂ। ਇਹ ਜਿਹੜਾ ਅਹੰਕਾਰ ਹਉਮੈ ਭਾਵ ਹੈ, ਇਹ ਸੂਖਮ ਵੀ ਹੁੰਦਾ ਤੇ ਅਸਥੂਲ ਵੀ ਹੁੰਦਾ, ਇਹ ਸ਼ੁਭ ਵੀ ਹੁੰਦਾ ਤੇ ਅਸ਼ੁਭ ਵੀ ਹੁੰਦਾ।
ਸਭ ਤੋਂ ਖਤਰਨਾਕ ਹਉਮੈ ਉਹ ਹੁੰਦੀ ਜਦੋਂ ਤੁਸੀਂ ਕੋਈ ਕਰਮ ਹਉਮੈ ਨੂੰ ਮੇਟਣ ਵਾਸਤੇ ਕਰ ਰਹੇ ਹੁੰਦੇ। ਜੇ ਸੌਖਾ ਸਮਝਣਾ ਹੋਵੇ, ਜਿਹਨੂੰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਕਰਮ ਧਰਮ ਪਖੰਡ ਜੋ ਦਿਸੈ ਤਿਨ ਜਮ ਜਗਾਤੀ ਲੁਟੈ। ਜਿਤਨੇ ਵੀ ਧਰਮ ਦੇ ਕਰਮ ਮਨੁੱਖ ਕਰਦਾ ਹੈ, ਭਾਵੇਂ ਕਿਸੇ ਵੀ ਧਰਮ ਦਾ ਹੋਵੇ, ਹਿੰਦੂ ਹੋਵੇ, ਸਨਾਤਨੀ ਹੋਵੇ, ਇਸਲਾਮ ਦਾ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਜੈਨੀ, ਬੋਧੀ, ਭਿਕਸ਼ੂ ਕੋਈ ਵੀ ਹੋਵੇ, ਜਿਹੜੇ ਵੀ ਮਨੁੱਖ ਧਰਮ ਦਾ ਕਰਮ ਕਰਦੇ ਹਨ, ਸ਼ੁਰੂਆਤ ਕਰਦੇ ਹਨ, ਉਹ ਕਰਦੇ ਇਸ ਕਰਦੇ ਹਨ ਇਸ ਕਰਕੇ ਹਨ ਕਿ ਸਾਡੇ ਅੰਦਰੋਂ ਅਹੰ ਭਾਵ ਮਿਟ ਜਾਏ। ਉਹ ਗੱਲ ਅਲੱਗ ਆ ਕਿ ਹੋ ਸਕਦਾ ਕਈਆਂ ਨੂੰ ਇਸ ਗੱਲ ਦੀ ਨਾ ਸਮਝ ਹੋਵੇ ਵੀ ਸੇਵਾ ਕਿਉਂ ਕੀਤੀ ਜਾਂਦੀ, ਭਾਂਡੇ ਕਿਉਂ ਮਾਂਜੇ ਜਾਂਦੇ, ਝਾੜੂ ਪੋਚਾ ਕਿਉਂ ਕੀਤਾ ਜਾਂਦਾ, ਗੁਰੂ ਕੇ ਦਰਬਾਰ ਦੇ ਤੱਪੜ ਕਿਉਂ ਝਾੜੇ ਜਾਂਦੇ। ਸਾਰੇ ਇਹ ਵਿਨਮਰ ਹੋਣ ਵਾਸਤੇ ਕੀਤੇ ਜਾਂਦੇ ਹਨ। ਆਪਣੇ ਧਰਮ ਦੇ ਵਿੱਚ ਦੇ ਖਾਸ ਕਰਕੇ ਇੱਦਾਂ ਹੀ ਹੈ ਨਾ, ਕੋਈ ਤਕੜੇ ਤੋਂ ਤਕੜਾ ਲੀਡਰ ਵੀ ਜਿਹੜਾ ਹੈ ਉਹ ਜੋੜਿਆਂ ਦੀ ਸੇਵਾ ਤੋਂ ਕਰਵਾਈ ਜਾਂਦੀ, ਤਾਂ ਕਰਕੇ ਉਹਦੇ ਅੰਦਰ ਜਿਹੜਾ ਲੀਡਰਪਣੇ ਦਾ ਅਹੰ ਭਾਵ ਹੈ ਇਹ ਖਤਮ ਹੋ ਜਾਏ ਸੰਗਤ ਦੇ ਜੋੜਿਆਂ ਵਿੱਚ ਬੈਠ ਕੇ। ਤੇ ਇਹ ਹੁਣੇ ਨਹੀਂ ਸ਼ੁਰੂ ਹੋਇਆ, ਕਿਤੇ ਆਪ ਜੀ ਦੇ ਮਨ ਵਿੱਚ ਇਹ ਗਿਆਤ ਚਲੀ ਜਾਏ ਵੀ ਠੀਕ ਹੈ ਕਿਤੇ ਹੁਣੇ ਸਿੰਘ ਸਾਹਿਬਾਂ ਨੇ ਜਾਂ ਕਿਤੇ ਹੁਣੇ ਜਥੇਬੰਦੀਆਂ ਨੇ ਸ਼ੁਰੂਆਤ ਕੀਤੀ। ਇਹ ਗੁਰੂ ਕਾਲੇ ਵੇਲੇ ਤੋਂ ਆਪਣੇ ਧਰਮ 'ਚ ਇੱਦਾਂ ਹੀ ਚੱਲਦਾ ਰਿਹਾ। ਜੋੜਿਆਂ ਦੀ ਸੇਵਾ ਦਾ, ਜੂਠੇ ਬਰਤਨਾਂ ਦੀ ਸੇਵਾ ਦਾ ਅਹੰ ਭਾਵ ਜਿਹੜਾ ਹੈ, ਅਹੰ ਭਾਵ ਨੂੰ ਮੇਟਣ ਵਾਸਤੇ ਸਿਰਮੌਰ ਸੇਵਾ ਇਹ ਮੰਨੀ ਜਾਂਦੀ ਹੈ ਆਪਣੇ ਧਰਮ ਦੇ ਵਿੱਚ। ਮੈਂ ਇੱਕ ਦੋ ਉਦਾਹਰਨਾਂ ਦਵਾਂ ਆਪ ਜੀ ਨੂੰ। ਜਦੋਂ ਪਸ਼ਾਵਰ ਤੋਂ ਸੰਗਤ ਚੱਲ ਕੇ ਆਉਂਦੀ ਨਾ, ਗੁਰੂ ਰਾਮਦਾਸ ਪਾਤਸ਼ਾਹ ਜੀ ਗੁਰਗੱਦੀ ਜਿਹੜੀ ਹੈ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਦੇ ਦਿੰਦੇ ਹਨ। ਤੇ ਕੁਦਰਤਨ ਸੰਗਤ ਦੇ ਵਿੱਚ ਜਦੋਂ ਗੱਲ ਚਲੀ ਗਈ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਆਪਣੇ ਸੁਪੁੱਤਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਜਿਹੜੀ ਪੰਜਵੀਂ ਗੱਦੀ ਦੇ ਵਾਰਸ, ਗੁਰੂ ਨਾਨਕ ਦੀ ਪੰਜਵੀਂ ਗੱਦੀ ਦੇ ਵਾਰਸ ਬਣਾ ਦਿੱਤਾ ਹੈ। ਤਾਂ ਸੰਗਤਾਂ ਨੂੰ ਜਿੱਥੋਂ ਜਿੱਥੋਂ ਹੁਕਮਨਾਮੇ ਗਏ, ਸੰਗਤਾਂ ਨੂੰ ਪਤਾ ਲੱਗਿਆ ਪਸ਼ਾਵਰ ਤੋਂ ਸੰਗਤ ਚੱਲ ਕੇ ਆਈ, ਪਸ਼ਾਵਰ ਤੋਂ, ਇਸ ਕਰਕੇ ਕਿ ਪੰਜਵੀਂ ਗੱਦੀ ਦੇ ਵਾਰਸ ਹਨ ਗੁਰੂ ਅਰਜਨ ਦੇਵ ਪਾਤਸ਼ਾਹ, ਉਹਨਾਂ ਦਰਸ਼ਨ ਕਰਕੇ ਆਈਏ। ਤੇ ਆਪ ਜੀ ਨੇ ਹੋ ਸਕਦਾ ਇਸ ਸਥਾਨ ਦੇ ਦਰਸ਼ਨ ਆਪ ਜੀ ਕੀਤੇ ਹੋਣ ਅੰਮ੍ਰਿਤਸਰ ਤੋਂ ਬਾਹਰ-ਬਾਹਰ। ਹੁਣ ਤੇ ਗਲੀਆਂ ਜਿਹਦੇ ਵਿੱਚੋਂ ਜਾਈਦਾ ਤੇ ਕਈ ਵਾਰੀ ਪਤਾ ਨਹੀਂ ਲੱਗਦਾ ਵੀ ਕਿਤਨੇ ਕਿਲੋਮੀਟਰ ਬਣ ਜਾਂਦਾ। ਆਮ ਵਿਦਵਾਨਾਂ ਨੇ ਗ੍ਰੰਥਾਂ ਦੇ ਵਿੱਚ ਉਹਨੂੰ ਅੰਕਿਤ ਕੀਤਾ ਜਾਂ ਉਸ ਟਾਈਮ ਦਾ ਦੋ ਕੋਹ ਦਰਬਾਰ ਸਾਹਿਬ ਤੋਂ ਉਹ ਪਿਪਲੀ ਸਾਹਿਬ ਸਥਾਨ ਆ। ਹੋ ਸਕਦਾ ਕਈਆਂ ਨੇ ਦਰਸ਼ਨ ਕੀਤੇ ਹੋਣ, ਜੇ ਨਹੀਂ ਕੀਤੇ ਤਾਂ ਆਪ ਜੀ ਜ਼ਰੂਰ ਕਰਕੇ ਆਇਓ।
ਉਹ ਉਹੀ ਸਥਾਨ ਆ ਜਿੱਥੇ ਪ੍ਰਿਥੀ ਚੰਦ ਨੇ ਨਾਕਾ ਲਾਇਆ ਸੀ, ਰਸਤਾਂ ਵਸਤਾਂ ਤੋਂ ਰੋਕ ਦਿੱਤੀਆਂ ਸਨ ਗੁਰੂ ਘਰ ਦੀਆਂ ਸਾਰੀਆਂ, ਤੇ ਗੁਰੂ ਕੇ ਲੰਗਰ ਮਸਤਾਨੇ ਹੋਏ ਗਏ ਸਨ। ਸੋ ਉੱਥੇ ਆ ਕੇ ਫਿਰ ਬਾਬਾ ਬੁੱਢਾ ਸਾਹਿਬ ਭਾਈ ਗੁਰਦਾਸ ਜੀ ਨੇ ਸੰਗਤਾਂ ਨੂੰ ਸੁਚੇਤ ਕੀਤਾ ਸੀਗਾ, ਉਹ ਸਥਾਨ ਪਿਪਲੀ ਸਾਹਿਬ। ਤੇ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਇਸ ਗੱਲ ਦਾ ਗਿਆਤ ਹੋਈ, ਪਤਾ ਲੱਗਿਆ ਵੀ ਪਸ਼ਾਵਰ ਤੋਂ ਸੰਗਤ ਆ ਰਹੀ ਆ, ਤੇ ਸਤਿਗੁਰੂ ਦੋ ਕੋਹ ਅੱਗੇ ਚੱਲ ਕੇ ਸੰਗਤ ਨੂੰ ਮਿਲਣ ਵਾਸਤੇ ਗਏ। ਬਾਲਟੀਆਂ ਦੇ ਵਿੱਚ ਸਬਜ਼ੀ ਭਾਜੀ, ਦਾਲਾਂ ਪਾਣੀ, ਪ੍ਰਸ਼ਾਦਾ ਪਾਣੀ ਚੱਕ ਚੱਕਿਆ ਸਾਰਾ, ਨਾਲ ਸੰਗਤਾਂ ਨੂੰ ਲਿਆ। ਬਾਬਾ ਬੁੱਢਾ ਸਾਹਿਬ ਵਰਗੇ ਬ੍ਰਹਮ ਗਿਆਨੀ, ਭਾਈ ਗੁਰਦਾਸ ਜੀ ਵਰਗੇ ਨਾਲ ਸਨ ਸਾਰੇ ਸੰਗਤ ਦੀ ਸੇਵਾ ਕਰਨ ਵਾਸਤੇ। ਕਿਉਂਕਿ ਭਾਈ ਗੁਰਦਾਸ ਜੀ ਨੇ ਮੈਨੂੰ ਕਈ ਵਾਰੀ ਇਹ ਖਿਆਲ ਬਣਦਾ ਵੀ ਜਦੋਂ ਇਹ ਪਾਵਨ ਵਾਰ ਉਚਾਰਨ ਕੀਤੀ ਹੋਏਗੀ ਸ਼ਾਇਦ ਇਸੇ ਕਰਕੇ, ਕਿਉਂਕਿ ਭਾਈ ਗੁਰਦਾਸ ਜੀ ਨੇ ਸਭ ਕੁਝ ਅੱਖੀਂ ਵੇਖਿਆ ਨਾ ਇਹ ਮਾਹੌਲ, ਵੀ ਗੁਰੂ ਆਪਣੀ ਸੰਗਤਾਂ ਨੂੰ, ਗੁਰੂ ਆਪਣੇ ਸਿੱਖ ਨੂੰ ਕਿੰਨਾ ਅੱਗੇ ਹੋ ਕੇ ਮਿਲਣ ਵਾਸਤੇ ਜਾਂਦੇ, ਕੋਈ ਚਾਅ ਨਾਲ ਗੁਰੂ ਦੇ ਦਰ ਤੇ ਆਏ। ਤੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੈ ਹੋਏ ਲੇਤ ਹੈ। ਇਹ ਮੈਂ ਨਹੀਂ ਕਹਿ ਰਿਹਾ, ਭਾਈ ਗੁਰਦਾਸ ਜੀ ਕਹਿ ਰਹੇ। ਇਹ ਭਾਈ ਗੁਰਦਾਸ ਜੀ ਕਹਿੰਦੇ ਵੀ ਗੁਰੂ ਵੱਲ ਕੋਈ ਸਿੱਖ ਚਾਅ ਦੇ ਨਾਲ, ਦੇਖੋ ਆਉਣਾ ਦਾ ਮਕਸਦ ਜ਼ਰੂਰ ਹੁੰਦਾ ਸਾਰਿਆਂ ਦਾ। ਆਪਾਂ ਵੀ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਹਾਂ, ਆਪ ਜੀ ਗੁਰਦੁਆਰੇ ਵੀ ਆਉਂਦੇ ਹੋ, ਗੁਰਸੰਗਤ 'ਚ ਆਉਂਦੇ ਹੋ, ਇੱਕ ਅੰਦਰ ਉਮਾਹ ਤੇ ਤਰੰਗ ਤੇ ਉਮੰਗ ਹਰ ਇੱਕ ਮਨੁੱਖ ਦੇ ਹੁੰਦੀ ਆ। ਉਹ ਤੁਸੀਂ ਆਪਣੀ ਆਪਣੀ ਆਪ ਹੀ ਉਹਦਾ ਵਿਸ਼ਲੇਸ਼ਣ ਕਰ ਸਕਦੇ ਹੋ ਵੀ ਆਪਾਂ ਕਿਉਂ ਜਾ ਰਹੇ ਹਾਂ। ਤੇ ਜਿਹੜੇ ਸੱਚਮੁੱਚ ਗੁਰੂ ਨੂੰ ਮਿਲਣ ਆਉਂਦੇ ਨਾ, ਕਿਉਂਕਿ ਚਲੋ ਕਈ ਤਾਂ ਇਦਾਂ ਹੀ ਹੁੰਦਾ ਵੀ ਚਲੋ ਭਈ ਜਾਵਾਂਗੇ, ਫਾਰਮੈਲਿਟੀ ਪੂਰੀ ਹੋਏਗੀ, ਨਹੀਂ ਫਲਾਨਾ ਬਾਬਾ ਕੋ ਆਏ ਨਹੀਂ, ਧਮਕੀ ਨੇ ਕਹਿਣਾ ਆਏ ਨਹੀਂ, ਜਾਂ ਆਪਾਂ ਦੇਖਾਂਗੇ ਫਲਾਨਾ ਬੰਦਾ ਕੀ ਕਰਦਾ, ਕੀ ਕਮੀ ਆ। ਹੁਣ ਉਹਦੀ ਆਪਣੀ ਉਮੰਗ ਤੇ ਤਰੰਗ ਆ, ਉਹਦੀ ਪੂਰਤੀ ਉੱਦਾਂ ਹੋ ਰਹੀ ਹੈ। ਜਦੋਂ ਕੋਈ ਇਹੀ ਵੇਖਣ ਆ ਰਿਹਾ ਵੀ ਦੇਖਾਂਗੇ ਭਾਈ ਦਰਬਾਰ ਸਾਹਿਬ ਕਿੰਨੀਆਂ ਚਾਦਰਾਂ 'ਚ ਬਲ ਹਨ, ਕਿੰਨੇ ਪੱਖੇ ਖੜੇ ਹਨ, ਕਿੰਨੇ ਬੋਰਡ ਖਰਾਬ ਹਨ, ਫਿਰ ਉਹਨਾਂ ਦਾ ਧਿਆਨ ਉੱਧਰ ਹੀ ਰਹਿੰਦਾ ਤੇ ਉਹਨੂੰ ਸਾਰੀ ਉਹਦੀ ਪੂਰਤੀ ਹੋ ਜਾਂਦੀ ਹੈ। ਪਤਾ ਲੱਗਦਾ ਕਿੰਨੀਆਂ ਸੁੱਚਾਂ ਖਰਾਬ ਨੇ, ਨੇ ਪੱਖੇ ਖਰਾਬ ਨੇ, ਨੇ ਟਾਈਮ ਪੀਸ ਖਰਾਬ ਨੇ, ਕਿਉਂਕਿ ਮਨ 'ਚ ਧਾਰ ਕੇ ਉਹ ਚੀਜ਼ ਆਇਆ ਨਾ। ਤੇ ਜਦੋਂ ਕੋਈ ਸੱਚਮੁੱਚ ਘਰੋਂ ਇਸ਼ਨਾਨ ਪਾਣ ਕਰਨ ਲੱਗਿਆ ਚਾਅ ਚੜਾ ਲਵੇ ਨਾ ਮਨ ਵਿੱਚ ਵੀ ਗੁਰੂ ਨੂੰ ਮਿਲਣ ਜਾਣਾ, ਤੇ ਮੈਂ ਨਹੀਂ ਕਹਿੰਦਾ, ਗੁਰੂ ਪਾਤਸ਼ਾਹ ਕਹਿੰਦੇ ਭਾਈ ਗੁਰੂ ਦੋ ਕੋਹ ਅੱਗੇ ਹੋ ਕੇ ਸਿੱਖ ਨੂੰ ਮਿਲਦੇ, ਕਿਉਂਕਿ ਚਾਅ ਨਾਲ ਗੁਰੂ ਨੂੰ ਮਿਲਣ ਆਇਆ ਨਾ। ਹੁਣ ਤੇ ਸੌ ਫੀਸਦੀ ਦੇ ਵਿੱਚੋਂ ਨੱਬੇ ਫੀਸਦੀ ਤੇ ਇਹਦਾ ਆਪਣੀਆਂ ਉਮੰਗਾਂ ਤੇ ਤਰੰਗਾਂ ਲੈ ਕੇ ਆਉਂਦੇ, ਦਸ ਫੀਸਦੀ ਗੁਰਸਿੱਖਾਂ ਜਿਹਨਾਂ ਨੂੰ ਚਾਅ ਹੁੰਦਾ ਗੁਰਸੰਗਤ ਚ ਆਉਣ ਦਾ ਵੀ ਭਾਈ ਗੁਰੂ ਕੀ ਗੱਲ ਸੁਣਾਂਗੇ, ਗੁਰੂ ਬੋਲਣਗੇ, ਗੁਰੂ ਹੁਕਮਨਾਮਾ ਬਖਸ਼ਿਸ਼ ਕਰਨਗੇ, ਗੁਰੂ ਦਾ ਵਚਨ ਝੋਲੀ ਪਵਾ ਕੇ ਆਪਾਂ ਮੁੜ ਕੇ ਆਵਾਂਗੇ। ਇਹ ਜਦੋਂ ਚਾਅ ਨਾਲ ਕੋਈ ਗੁਰਸਿੱਖ ਗੁਰੂ ਵੱਲ ਇੱਕ ਕਦਮ ਵਧਾਉਂਦਾ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੈ ਹੋਏ ਲੇਤ ਹੈ। ਤੇ ਗੁਰੂ ਕਹਿੰਦੇ ਨੂੰ ਕਰੋੜਾਂ ਪੈਂਡੇ ਅੱਗੇ ਹੋ ਕੇ ਮਿਲਦਾ, ਗੁਰੂ ਰਾਹ ਵਗ ਜਾਂਦਾ ਉਹਨੂੰ ਲੈਣ ਵਾਸਤੇ, ਆ ਭਾਈ ਤੇਰੀ ਰੱਖਿਆ ਕਰਾਂ।
ਸੋ ਇਸੇ ਪ੍ਰਕਾਰ ਜਦੋਂ ਪਸ਼ਾਵਰ ਤੋਂ ਸੰਗਤ ਚੱਲ ਕੇ ਆਈ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਨਾਲ ਗੁਰਸਿੱਖਾਂ ਨੂੰ ਲਿਆ, ਪ੍ਰਸ਼ਾਦਾ ਪਾਣੀ ਲਿਆ, ਬਾਲਟੀਆਂ ਸਬਜ਼ੀ ਦਾਲੇ ਦੀਆਂ ਭਰੀਆਂ ਪ੍ਰਸ਼ਾਦੇ ਲਏ ਤੇ ਪਿਪਲੀ ਸਾਹਿਬ ਵਾਲੇ ਸਥਾਨ ਤੇ ਜਾ ਕੇ ਸੰਗਤ ਨੂੰ ਰੋਕ ਲਿਆ। ਉੱਥੇ ਜਾ ਕੇ ਪ੍ਰਸ਼ਾਦਾ ਪਾਣੀ ਛਕਾਉਣਾ ਕੀਤਾ। ਉਦੋਂ ਤੱਕ ਸੰਗਤ ਨੂੰ ਨਹੀਂ ਸੀ ਪਤਾ ਵੀ ਜਿਹੜੇ ਗੁਰੂ ਅਰਜਨ ਦੇਵ ਪਾਤਸ਼ਾਹ ਗੁਰਗੱਦੀ ਤੇ ਵਿਰਾਜਮਾਨ ਹੋਏ ਵੀ ਕੌਣ ਹਨ, ਕਿੱਥੇ ਹਨ, ਕਿਹੜੇ ਹਨ। ਸਰੀਰ ਕਰਕੇ ਨਹੀਂ ਸੀ ਜਾਣ ਰਹੇ ਉਦੋਂ ਸੰਗਤ। ਤੇ ਭਾਈ ਗੁਰਦਾਸ ਜੀ, ਬਾਬਾ ਬੁੱਢਾ ਸਾਹਿਬ ਵਰਗੇ ਹੋਰ ਜਿਹੜੇ ਗੁਰਸਿੱਖ ਸਨ, ਉਹ ਸਾਰੇ ਸੰਗਤ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ ਸ਼ੁਰੂ ਕੀਤਾ ਉਹਨਾਂ ਨੇ। ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਜਿੱਥੇ ਸੰਗਤ ਨੇ ਜੋੜੇ ਲਾਹੇ ਸਨ ਨਾ, ਇਹ ਧਿਆਨ ਦੇਣਾ ਜੀ, ਕਈ ਵਾਰੀ ਆਪਣੇ ਅੰਦਰ ਇਹ ਅਹੰ ਭਾਵ ਪੈਦਾ ਹੋ ਜਾਂਦਾ। ਜਿਹੜੀ ਬਾਤ ਆਪਾਂ ਕਰ ਰਹੇ ਹਾਂ ਵੀ ਅੱਜ ਤੇ ਮਨੁੱਖ ਧਰਮ ਦੇ ਕਰਮ ਕਰਕੇ ਵੀ ਅਹੰ ਭਾਵ ਪੈਦਾ ਕਰ ਲੈਂਦਾ, ਕਿਉਂਕਿ ਆਪਾਂ ਨੂੰ ਬੁਨਿਆਦ ਨਹੀਂ ਪਤਾ, ਮੂਲ ਨਹੀਂ ਪਤਾ ਉਹਨਾਂ ਗੱਲਾਂ ਦਾ। ਤੇ ਸਾਰੀ ਸੰਗਤ ਪ੍ਰਸ਼ਾਦਾ ਪਾਣੀ ਛਕੇ ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਜਿੱਥੇ ਸੰਗਤ ਨੇ ਜੋੜੇ ਲਾਏ ਸਨ ਤੇ ਉਹ ਆਪ ਪਾਤਸ਼ਾਹ ਜੋੜਿਆਂ 'ਚ ਜਾ ਕੇ ਬੈਠ ਗਏ। ਸਾਰੀ ਸੰਗਤ ਦੇ ਜੋੜੇ ਆਪਣੇ ਸਾਫੇ ਨਾਲ, ਰੁਮਾਲ ਨਾਲ ਸਾਫ਼ ਕੀਤੇ। ਤੇ ਭਾਈ ਗੁਰਦਾਸ ਜੀ ਨੂੰ ਸੰਗਤਾਂ ਕਹਿਣ, ਕਿਉਂਕਿ ਭਾਈ ਗੁਰਦਾਸ ਜੀ ਬਾਬਾ ਬੁੱਢਾ ਸਾਹਿਬ ਗੁਰੂ ਨਾਨਕ ਸਾਹਿਬ ਵੇਲੇ ਤੋਂ ਚੱਲ ਰਹੇ ਸਨ, ਸੰਗਤ ਦੇ ਜਾਣ ਪਛਾਣ ਸਨ, ਫੇਸ ਟੂ ਫੇਸ ਉਹਨਾਂ ਦੀ ਜਾਣ ਪਛਾਣ ਸੀਗੀ। ਭਾਈ ਬੁੱਢਾ ਬਾਬਾ ਬੁੱਢਾ ਸਾਹਿਬ ਨੂੰ ਸੰਗਤ ਵਾਰ-ਵਾਰ ਪੁੱਛੇ ਵੀ ਸਾਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਮਿਲਾਓ। ਤੇ ਬਾਬਾ ਬੁੱਢਾ ਸਾਹਿਬ ਕਹਿਣ ਲੱਗੇ, ਭਾਈ ਕੋਈ ਪ੍ਰਸ਼ਾਦਾ ਪਾਣੀ ਛਕੋ, ਤੁਹਾਨੂੰ ਮਿਲਾਵਾਂਗੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨਾਲ। ਇਹਦੇ ਨੂੰ ਜੋੜਿਆਂ ਦੀ ਸੇਵਾ ਕਰਕੇ ਤੇ ਪਾਤਸ਼ਾਹ ਹਰਿਮੰਦਰ ਸਾਹਿਬ ਪਹੁੰਚ ਗਏ। ਤੇ ਜਾ ਕੇ ਸਿੰਘਾਸਨ ਤੇ ਪਾਤਸ਼ਾਹ ਜੀ ਜਦੋਂ ਵਿਰਾਜਮਾਨ ਹੋਏ ਤੇ ਸੰਗਤਾਂ ਕੇ ਬੜੀ ਉਮਾਹ ਦੇ ਨਾਲ ਦਰਸ਼ਨ ਕਰਨ ਵਾਸਤੇ ਅੱਗੇ ਵਧੀਆਂ ਤੇ ਵੇਖਿਆ ਕਿ ਤੇ ਉਹੀ ਇਨਸਾਨ, ਉਹੀ ਮਨੁੱਖ ਜਿਹੜਾ ਆਪਣੇ ਜੋੜੇ ਸਾਫ਼ ਕਰ ਰਿਹਾ ਸੀ। ਵੀ ਸੰਗਤ ਨੇ ਪਛਤਾਵਾ ਕੀਤਾ ਮਨ ਵਿੱਚ ਵੀ ਅਸੀਂ ਗੁਰੂ ਤੋਂ ਆਪਣੇ ਜੋੜੇ ਸਾਫ਼ ਕਰਵਾਏ। ਭਾਵ ਕਿ ਆਪਣੇ ਅਹੰ ਭਾਵ ਨੂੰ ਮੇਟਣ ਵਾਸਤੇ ਆਪਣਾ ਜੇ ਗੁਰੂ ਜੋੜਿਆਂ 'ਚ ਬੈਠ ਜਾਂਦਾ ਸੀ ਤੇ ਆਪਾਂ ਤਾਂ ਕੌਣ ਆ। ਹੁਣ ਆਪਣੇ ਅੰਦਰ ਇੱਕ ਵਿਪਰੀਤ ਗੱਲ ਪੈਦਾ ਹੋਈ ਇਸ ਗੱਲ ਦੀ ਕਿ ਜੇ ਮੇਰੇ ਵਰਗਾ ਪਹਿਲੀ ਗੱਲ ਤੇ ਜੋੜਿਆਂ ਦੀ ਸੇਵਾ ਨੂੰ ਉਹ ਡੰਡ ਸਮਝਣ ਲੱਗ ਗਏ ਆਪਾਂ, ਇਦਾਂ ਹੀ ਹੋ ਗਿਆ ਨਾ, ਆਪਣੇ ਇੱਕ ਇਦਾਂ ਵੈਕਿਊਮ ਜਿਹਾ ਬਣ ਗਿਆ, ਇੱਕ ਇਦਾਂ ਦੀ ਖਲਾ ਜਿਹਾ ਪੈਦਾ ਹੋ ਗਿਆ ਹੈ ਕਿ ਜੇ ਕੋਈ ਘੜੀ ਮੁੜੀ ਵਿਚਾਰਾ ਕੋਈ ਜੋੜੇ ਸਾਫ਼ ਕਰਦਾ ਹੈ, ਉਹਨੂੰ ਇਸ ਨਿਗਾਹ ਨਾਲ ਤੱਕਿਆ ਜਾਂਦਾ ਵੀ ਸ਼ਾਇਦ ਇਹਨੇ ਇੱਕ ਗਲਤੀ ਕੀਤੀ ਹੋਵੇਗੀ, ਕਿਉਂਕਿ ਆਪਣੇ ਗਲਤੀ ਤੋਂ ਬਿਨਾਂ ਜੋੜੇ ਸਾਫ਼ ਕੀਤੇ ਨਹੀਂ ਜਾਂਦੇ। ਹੁਣ ਜੂਠੇ ਭਾਂਡੇ ਗਲਤੀ ਤੋਂ ਬਿਨਾਂ ਮਾਂਜੇ ਨਹੀਂ ਜਾਂਦੇ। ਆਪਾਂ ਵੀ ਆਪਣੇ ਧਰਮ ਦੇ ਕਿ ਬਣ ਗਈ ਆ ਗੱਲ ਇਹ ਵੀ ਨਹੀਂ ਭਈ ਜੇ ਜੋੜੇ ਸਾਫ਼ ਕਰ ਰਿਹਾ ਨਾ ਕੋਈ ਬੈਠਾ, ਕੋਈ ਗ੍ਰੰਥੀ, ਕੋਈ ਪਾਠੀ, ਕੋਈ ਕਮੇਟੀ ਮੈਂਬਰ, ਕੋਈ ਵੀ ਜੇ ਕੋਈ ਜੋੜੇ ਸਾਫ਼ ਕਰ ਰਿਹਾ, ਕੋਈ ਲੀਡਰ ਜੋੜੇ ਸਾਫ਼ ਕਰ ਰਿਹਾ, ਜ਼ਰੂਰ ਇਹਨੇ ਕੋਈ ਨਾ ਕੋਈ ਗਲਤੀ ਕੀਤੀ ਹੋਵੇਗੀ, ਕੋਈ ਨਾ ਕੋਈ ਗਲਤੀ ਤੇ ਇਹਨੇ ਕੀਤੀ ਆ। ਸੋ ਜੋੜੇ ਇਕੱਲੀ ਗਲਤੀ ਨੂੰ ਮਾਫ ਕਰਨ ਵਾਸਤੇ ਨਹੀਂ ਸਾਫ਼ ਕੀਤੇ ਜਾਂਦੇ, ਆਪਣਾ ਅਹੰ ਭਾਵ ਮੇਟਣ ਵਾਸਤੇ ਕੀਤੇ ਜਾਂਦੇ ਹਨ। ਤੇ ਹੁਣ ਸੰਗਤ ਜਿਹੜੀ ਹੈ, ਹੁਣ ਦੂਸਰਾ ਵਿਪਰੀਤ ਗੱਲ ਜੇ ਅੰਦਰ ਇਹ ਪੈਦਾ ਕਿ ਜਿੰਨੇ ਵੀ ਮਨੁੱਖ ਧਰਮ ਦੇ ਕਰਮ ਕਰਦਾ, ਉਹ ਬਾਣੀ ਪੜ੍ਹਦਾ, ਗੁਰਦੁਆਰੇ ਆਉਂਦਾ, ਗੁਰਸੰਗਤ ਚ ਆਉਂਦਾ, ਨਿਤਨੇਮ ਕਰਦਾ, ਜੋੜੇ ਝਾੜਦਾ, ਬਰਤਨ ਸਾਫ਼ ਕਰਦਾ ਤੇ ਸਾਰਿਆਂ ਦਾ ਆਪਣੇ ਅੰਦਰ ਇੱਕ ਅਹੰ ਭਾਵ ਪੈਦਾ ਕਰ ਲੈਂਦਾ। ਭਾਵ ਕਿ ਜਿਹੜੇ ਕਰਮ ਨੇ ਹਉਮੈ ਨੂੰ ਮੇਟਣਾ ਸੀ, ਉਹ ਕਰਮ ਦੇ ਅੰਦਰ ਹਉਮੈ ਪੈਦਾ ਹੋ ਗਈ ਹੈ। ਕਿਉਂਕਿ ਧਰਮ ਦੇ ਕਰਮ ਕਰਨੇ ਸ਼ੁਭ ਗੁਣ ਹਨ ਤੇ ਹਉਮੈ ਜਿਹੜੀ ਹੈ ਇਹ ਸ਼ੁਭ ਗੁਣਾਂ ਤੋਂ ਬਿਨਾਂ ਅਸਵਾਰ ਹੋ ਨਹੀਂ ਸਕਦੀ। ਹੁਣ ਜਿਹੜਾ ਬੰਦਾ ਸੁੱਤਾ ਪਿਆ ਰਜਾਈ ਥੱਲੇ, ਉਹਨੂੰ ਕੀ, ਉਹਨੂੰ ਕਾਹਦਾ ਹੰਕਾਰ ਹੋਵੇਗਾ? ਹੰਕਾਰ ਤੇ ਤੇ ਆਪਾਂ ਨੂੰ ਬਚਣਾ ਪਏਗਾ ਨਾ, ਜਿਹੜੇ ਢਾਈ ਤਿੰਨ ਵਜੇ ਦੇ ਉੱਠੇ ਆ ਤੇ ਆਪਣੇ ਅੰਦਰ ਤੇ ਹੰਕਾਰ ਪੈਦਾ ਹੋਏਗਾ ਵੀ ਲੈ ਵੀ ਗੁਆਂਢੀਆਂ ਦਾ ਤੇ ਸਾਰਾ ਟੱਬਰ ਸੁੱਤਾ ਪਿਆ ਸੀ ਤੇ ਸਾਰਾ ਟੱਬਰ ਗੁਰਦੁਆਰੇ ਗਏ। ਸ਼ੁਭ ਗੁਣ ਆ ਨਾ, ਗੁਣ ਤੇ ਸ਼ੁਭ ਹੈ, ਪਰ ਸ਼ੁਭ ਗੁਣ ਤੇ ਹੰਕਾਰ, ਮਾੜੇ ਗੁਣ ਤੇ ਕਿਵੇਂ ਹੰਕਾਰ ਪੈਦਾ ਹੋ ਸਕਦਾ? ਜਿਹੜੇ ਬੰਦੇ ਕੋਲ ਦੋ ਚਾਰ ਛਿੱਲੜ ਹਨ, ਉਹਦੇ ਅੰਦਰ ਤੇ ਹੰਕਾਰ ਪੈਦਾ ਹੋਏਗਾ। ਜਿਹੜਾ ਹਾਈ ਨੰਗ ਮਲੰਗ ਵਿਚਾਰੇ ਨੂੰ, ਉਹਦਾ ਕਾਹਦਾ ਹੰਕਾਰ ਹੋਏਗਾ? ਹੰਕਾਰ ਤੇ ਸ਼ੁਭ ਗੁਣ ਤੇ ਹੋਏਗਾ। ਤੇ ਸ਼ੁਭ ਗੁਣਾਂ ਤੋਂ ਬਚਣ ਵਾਸਤੇ ਪਾਤਸ਼ਾਹ ਕਹਿੰਦੇ ਭਾਈ ਤੈਨੂੰ ਗੁਰੂ ਵੱਲ ਆਪਣਾ ਧਿਆਨ ਰੱਖਣਾ ਪਵੇਗਾ। ਸਭ ਤੋਂ ਵੱਧ ਜੇ ਅਹੰ ਭਾਵ ਪੈਦਾ ਹੁੰਦਾ ਤੇ ਸ਼ੁਭ ਕਰਮਾਂ ਦਾ ਹੁੰਦਾ। ਪਾਤਸ਼ਾਹ ਕਹਿੰਦੇ ਜਿਹੜੇ ਹਉਮੈ ਕਰਮ ਕਮਾਵਦੇ, ਭਾਵੇਂ ਉਹ ਧਰਮ ਦੇ ਕਰਮ ਹੋਣ, ਸਮਾਜ ਦੇ ਕਰਮ ਹੋਣ, ਨੈਤਿਕ ਕਰਮ ਹੋਣ, ਜਿੰਨੇ ਵੀ ਕਰਮ ਮਨੁੱਖ ਅਹੰ ਭਾਵ ਦੇ ਅੰਦਰ ਰਹਿ ਕੇ ਕਮਾਉਂਦਾ ਹੈ, ਜਮ ਡੰਡ ਲੱਗਾ ਤਿਨ ਆਏ, ਉਹ ਕਰਮਾਂ ਦੇ ਕਰਕੇ ਨੂੰ ਜਮਾਂ ਦਾ ਜਿਹੜਾ ਡੰਡ ਹੈ ਜਾਂ ਜਮਾਂ ਦੇ ਡੰਡੇ ਹਨ, ਉਹ ਸਹਿਣੇ ਹੀ ਪੈਂਦੇ ਹਨ। ਅੱਗੇ ਪਾਤਸ਼ਾਹ ਜੀ ਦੇ ਵਿਪਰੀਤ ਲਫ਼ਜ਼ ਉਚਾਰਨ ਕਰ ਰਹੇ ਹਨ, ਜੇ ਸਤਿਗੁਰ ਸੇਵਨ ਸੇ ਉਬਰੇ ਹਰ ਸੇਤੀ ਲਿਵ ਲਾਏ। ਜਿਹਦਾ ਭਾਵ ਹੈ ਜਿਹੜੇ, ਜੋ ਜਿਹੜੇ ਮਨੁੱਖ ਸਤਿਗੁਰੂ ਦੀ ਸੇਵਾ ਕਰਦੇ ਹਨ, ਟਹਿਲ ਸੇਵਾ ਕਰਦੇ ਹਨ ਤੇ ਆਪਣਾ ਅਹੰ ਭਾਵ ਮੇਟ ਕੇ ਕਰਦੇ ਹਨ, ਜਿਵੇਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕੀਤੀ। ਭਾਈ ਨੰਦ ਲਾਲ ਜੀ ਆਏ ਗੁਰੂ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਜੀ ਦੇ ਦਰਬਾਰ ਅੰਦਰ। ਬੜੀ ਵਿਦਵਤਾ ਸੀ ਨਾ, ਆਪਾਂ ਨੂੰ ਪਤਾ ਸਿਰਮੌਰ ਕਵੀ ਭਾਈ ਨੰਦ ਲਾਲ ਜੀ ਨੂੰ ਗੁਰੂ ਕਲਗੀਧਰ ਪਾਤਸ਼ਾਹ ਨੇ ਬਵੰਜਾ ਕਵੀਆਂ ਦੇ ਵਿੱਚੋਂ ਸਿਰਮੌਰ ਕਵੀ ਦਾ ਦਰਜਾ ਮਿਲਿਆ ਭਾਈ ਨੰਦ ਲਾਲ ਜੀ ਨੂੰ। ਤੇ ਜਦੋਂ ਔਰੰਗਜ਼ੇਬ ਦੇ ਦਰਬਾਰ ਵਿੱਚੋਂ ਭਾਈ ਨੰਦ ਲਾਲ ਜੀ ਦੌੜ ਕੇ ਆਉਂਦੇ, ਭੱਜ ਕੇ ਆਉਂਦੇ ਨਾ, ਜੋ ਚਲੋ ਇਹ ਵਾਰਤਾ ਅਲੱਗ ਹੈ, ਇਹ ਮੈਂ ਸ਼ੁਰੂ ਕਰੀ ਤੇ ਸਮਾਪਤੀ ਆਪਣੀ ਇਸੇ ਵਿੱਚ ਹੋ ਜਾਣੀ। ਭਾਵ ਬਹੁਤ ਵੱਡੇ ਤਕੜੇ ਵਿਦਵਾਨ ਸਨ, ਅਰਬੀ ਫਾਰਸੀ ਦੇ ਵਿਦਵਾਨ ਸਨ ਭਾਈ ਨੰਦ ਲਾਲ ਜੀ। ਤੇ ਜਦੋਂ ਕਲਗੀਧਰ ਪਾਤਸ਼ਾਹ ਦਸ਼ਮੇਸ਼ ਵਿੱਚ ਦਰ, ਕਿਉਂਕਿ ਔਰੰਗਜ਼ੇਬ ਦਾ ਦਰਬਾਰ ਇੱਕ ਉਹ ਦਰਬਾਰ ਹੈ, ਉਹ ਰਾਜਾ ਹੈ ਜਿਹਨੂੰ ਪਾਤਸ਼ਾਹ ਕਹਿੰਦੇ ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਵਾਜਾ। ਜਿਹੜੇ ਆਮ ਦਰਬਾਰ ਹਨ, ਜਿਹੜੇ ਆਮ ਸਰਕਾਰਾਂ ਦੇ ਹਕੂਮਤਾਂ ਦਰਬਾਰ ਹਨ, ਉੱਥੇ ਤੁਹਾਡੇ ਅਹੰਕਾਰ ਨੂੰ ਪੱਠੇ ਪਾਏ ਜਾਂਦੇ ਆ, ਤੁਹਾਡੀ ਹਉਮੈ ਨੂੰ ਪ੍ਰਫੁੱਲਤ ਕੀਤਾ ਜਾਂਦਾ। ਪਰ ਜਿਹੜਾ ਗੁਰੂ ਦਾ ਦਰਬਾਰ ਆ, ਇੱਥੇ ਆਉਣੇ ਕਰਕੇ ਸਭ ਤੋਂ ਪਹਿਲਾਂ ਤੁਹਾਡੇ ਹੰਕਾਰ ਨੂੰ ਹੀ ਢਾਹਿਆ ਜਾਂਦਾ। ਜਦੋਂ ਭਾਈ ਨੰਦ ਲਾਲ ਜੀ ਇਹ ਬਹਾਦਰ ਸ਼ਾਹ ਜ਼ਫਰ ਦੇ ਕਹਿਣ ਦੇ ਉੱਤੇ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਦਰਬਾਰ ਵਿੱਚ ਆਏ ਨਾ, ਤੇ ਆ ਕੇ ਮਿਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ।
ਆ ਕੇ ਪੁੱਛਿਆ, ਦੱਸਿਆ ਵੀ ਇੰਨਾ ਮੈਂ ਐਡਾ ਵਿਦਵਾਨ ਆ, ਮੈਂ ਅਰਬੀ ਫਾਰਸੀ ਦਾ ਉਰਦੂ ਦਾ ਵਿਦਵਾਨ ਆ, ਤੇ ਮੈਂ ਉਹ ਨਗ ਉਹ ਗਜ਼ਲ ਦੇ ਅਰਥ ਔਰੰਗਜ਼ੇਬ ਦਰਬਾਰ ਵਿੱਚ ਕੀਤੇ ਜਿਹੜੇ ਦਰਬਾਰ ਜਿਸ ਦਰਬਾਰ ਦੇ ਵਿੱਚ ਅਨੇਕਾਂ ਵਿਦਵਾਨ ਸਨ, ਕਿਸ ਤੋਂ ਅਰਥ ਨਹੀਂ ਹੋ ਸਕੇ, ਤੇ ਉਹ ਅਰਥ ਮੈਂ ਕੀਤੇ। ਤੇ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਪਤਾ ਭਾਈ ਨੰਦ ਲਾਲ ਜੀ ਦੀ ਸੇਵਾ ਕਿੱਥੇ ਲਾਈ ਪਹਿਲੋਂ, ਆਉਣ ਤੋਂ ਪਹਿਲੋਂ? ਹਾਲਾਂਕਿ ਆਪਣੇ ਵਰਗੇ ਨੂੰ ਜੇ ਕੋਈ ਆ ਕੇ ਕਹੇ ਨਾ ਵੀ ਭਾਈ ਮੈਂ ਇੰਨੇ ਪੜ੍ਹਿਆ, ਮੈਂ ਇੰਨੀ P H D P H D ਕੀਤੀ ਆ, ਮੈਂ ਇੰਨੇ ਪੜ੍ਹਾਈ ਕੀਤੀ ਆ, ਜੇ ਉਹਨੂੰ ਕਹਿ ਦਈਏ ਵੀ ਭਾਈ ਤੂੰ ਭਾਂਡੇ ਮਾਂਜਿਆ ਕਰ, ਅਗਲਾ ਕਹਿੰਦਾ ਇਹਨਾਂ ਨੂੰ ਮੇਰੇ ਗਿਆਨ ਦਾ ਇਲਮ ਹੀ ਨਹੀਂ, ਇਹਨੂੰ ਪਤਾ ਹੀ ਨਹੀਂ ਮੈਂ ਕੀ ਆ। ਇਦਾਂ ਹੀ ਚੱਲਦਾ ਜਾ। ਭਾਈ ਨੰਦ ਲਾਲ ਜੀ ਦੀ ਸਾਰੀ ਵਾਰਤਾ ਸੁਣ ਕੇ ਨਾ ਕਲਗੀਧਰ ਦਸ਼ਮੇਸ਼ ਪਿਤਾ ਕਹਿਣ ਲੱਗੇ, ਭਾਈ ਜੇ ਤੂੰ ਸਾਡੇ ਦਰਬਾਰ 'ਚ ਰਹਿਣਾ, ਜੇ ਗੁਰੂ ਨਾਨਕ ਦੇ ਦਰਬਾਰ ਵਿੱਚ ਰਹਿਣਾ, ਤੇ ਤੂੰ ਸੇਵਾ ਜੇ ਕਰਨੀ ਆ ਤੈਨੂੰ ਭਾਂਡਿਆਂ ਦੀ ਸੇਵਾ ਦਿੱਤੀ ਜਾ ਸਕਦੀ ਹੈ, ਭਾਂਡੇ ਮਾਂਜ ਸਕਦਾ ਇਕੱਲੇ। ਹੁਣ ਅੱਜ ਦੇ ਸਮੇਂ ਵਿੱਚ ਬੰਦਾ ਕਹੇ ਭਾਈ ਮੈਂ ਐਡਾ ਧੁਰੰਧਰ ਆਲਮ ਇਲਮ ਦਾ ਪੱਕਾ, ਮੈਂ ਇੰਨਾ ਵਿਦਵਾਨ ਆ, ਤੇ ਬੰਦਾ ਕਹੇ ਮੈਨੂੰ ਇਹਨਾਂ ਨੂੰ ਸਮਝੇ ਹੈ ਨਹੀਂ ਵੀ ਮੇਰੇ ਤੋਂ ਕੰਮ ਕੀ ਲੈਣਾ। ਹਾਲਾਂਕਿ ਜਿਹੜੇ ਕੰਮ ਦੇ ਕਾਬਲ ਸਨ ਭਾਈ ਨੰਦ ਲਾਲ ਜੀ, ਉਹ ਕੰਮ ਕਲਗੀਧਰ ਦਸ਼ਮੇਸ਼ ਪਿਤਾ ਨੇ ਲਿਆ, ਪਰ ਪਹਿਲਾਂ ਉਹਨਾਂ ਦਾ ਅਹੰ ਭਾਵ ਮੇਟਿਆ, ਜਿਹੜਾ ਵਿਦਵਤਾ ਦਾ ਵੀ ਹੰਕਾਰ ਚੱਕੀ ਫਿਰਦੇ ਸੀ, ਜਿਹੜੇ ਉਹ ਆਪਣੇ ਗਿਆਨ ਦਾ ਵੀ ਹੰਕਾਰ ਚੱਕੀ ਫਿਰਦੇ ਸੀ। ਪਾਤਸ਼ਾਹ ਕਹਿਣ ਲੱਗੇ, ਭਾਈ ਜੇ ਸੇਵਾ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਗੁਰੂ ਨਾਨਕ ਦੇ ਦਰਬਾਰ ਵਿੱਚ ਕਰਨੀ ਹੈ ਤਾਂ ਭਾਂਡਿਆਂ ਤੋਂ ਸ਼ੁਰੂ ਕਰ, ਪਹਿਲਾਂ ਜਿਹੜਾ ਤੇਰਾ ਅੰਦਰਲਾ ਅਹੰ ਭਾਵ ਹੈ ਇਹਨੂੰ ਮੇਟਣਾ ਕਰ। ਤੇ ਭਾਈ ਨੰਦ ਲਾਲ ਜੀ ਨੇ ਜੇ ਸਤਿਗੁਰ ਸੇਵਨ ਸੇ ਉਬਰੇ, ਇੰਨੀ ਨਿੱਠ ਕੇ ਉਹਨਾਂ ਸੇਵਾ ਕੀਤੀ ਭਾਈ ਨੰਦ ਲਾਲ ਜੀ ਨੇ ਕਿ ਉਹ ਅਹੰ ਭਾਵ ਤੋਂ ਉਬਰੇ ਭਾਵ ਬਚ ਗਏ, ਕਿਉਂਕਿ ਹਰ ਸੇਤੀ ਲਿਵ ਲਾਏ, ਉਹਨਾਂ ਦੀ ਲਿਵ ਸੀ ਭਾਂਡੇ ਮਾਂਜਦੇ ਮਾਂਜਦੇ ਅਕਾਲ ਪੁਰਖ ਨਾਮੀ ਨਾਲ ਜੁੜ ਗਈ। ਪਾਤਸ਼ਾਹ ਕਹਿਣ ਲੱਗੇ ਭਈ ਜਿਹੜੇ ਸਤਿਗੁਰੂ ਦੀ ਸੇਵਾ ਟਹਿਲ ਸੇਵਾ ਕਰਦੇ ਹਨ ਉਹ ਉਬਰੇ ਭਾਵ ਬਚ ਜਾਂਦੇ ਹਨ। ਹਰ ਸੇਤੀ ਲਿਵ ਲਾਏ, ਕਿਉਂਕਿ ਉਹਨਾਂ ਦੀ ਜਿਹੜੀ ਲਿਵ ਹੈ, ਬਿਰਤੀ ਹੈ, ਉਹ ਪ੍ਰਮਾਤਮਾ ਨਾਲ ਲੱਗੀ ਰਹਿੰਦੀ ਹੈ। ਸਤਿਗੁਰੂ ਅੱਗੇ ਕਿਰਪਾ ਕਰ ਰਹੇ, ਮਨ ਰੇ ਗੁਰਮੁਖ ਨਾਮ ਧਿਆਏ। ਇਸ ਕਰਕੇ ਭਾਈ ਕਹਿੰਦੇ ਮਨ ਕਰਕੇ ਨਾ ਤੁਸੀਂ ਗੁਰਮੁਖੀ ਮੁਖੀ ਗੁਰਾਂ ਦੁਆਰਾ ਨਾਮ ਨੂੰ ਧਿਆਉਣਾ ਕਰੋ। ਮੈਂ ਜਦ ਮੈਂ ਆਰੰਭਤਾ 'ਚ ਬੇਨਤੀ ਕੀਤੀ ਸੀ ਵੀ ਜਿਤਨੇ ਵੀ ਮਨੁੱਖ ਗਲਤ ਕਰਮ ਕਰਦਾ ਨਾ, ਆਪਾਂ ਵੀ ਦੇਖੋ ਕਰਦੇ ਆਂ, ਬੇਈਮਾਨਾ ਕਰਦੇ ਆਂ, ਚੋਰੀ ਠੱਗੀ ਕਰਦੇ, ਵਿਸ਼ੇ ਵਿਕਾਰ ਭੋਗਦੇ, ਤੇ ਬੜੇ ਸੁਚੇਤ ਹੋ ਕੇ ਕਰੀਦੇ, ਬੜੇ ਸ਼ੁੱਧ ਭਾਵਨਾ ਕਰਦੇ ਆ ਆਪਾਂ। ਜਿਹੜੇ ਮਾੜੇ ਕਰਮ ਹੁੰਦੇ, ਮਨੁੱਖ ਦਾ ਸੁਭਾਅ ਹੈ, ਬੜੇ ਇਕਾਗਰਚਿੱਤ ਹੋ ਕੇ ਕਰਦਾ। ਪਰ ਜਦੋਂ ਜਪ ਜੀ ਦਾ ਗੁਟਕਾ ਫੜਿਆ ਹੋਵੇ ਉਦੋਂ ਉਦਾਂ ਹੀ ਵੇਖੀ ਜਾਂਦਾ ਵੀ ਭਾਈ ਮੇਰੇ ਵੱਲ ਕੋਈ ਤੱਕਦਾ ਕਿ ਨਹੀਂ ਤੱਕਦਾ, ਵੇਖਦਾ ਕਿ ਨਹੀਂ ਵੇਖਦਾ, ਮੈਂ ਝਾੜੂ ਮਾਰ ਰਿਹਾ, ਮੈਨੂੰ ਕਿਸੇ ਨੇ ਵੇਖਿਆ ਕਿ ਉਹ ਨਹੀਂ ਮਨ ਕਰਕੇ ਹੋ ਰਹੇ। ਜਿਹੜੇ ਕਰਮ ਮਨ ਕਰਕੇ ਕਰਨੇ ਸੀ ਉਹ ਉਤਲੇ ਮਨੋਂ ਹੋ ਰਹੇ। ਕਦੇ ਕਿਸੇ ਨੇ ਇਸ ਗੱਲ ਦਾ ਨਿਰਣਾ ਕੀਤਾ ਜੇ ਆਪਾਂ ਕਹੀਏ ਭਾਈ ਮੈਂ ਤੇ ਹੰਕਾਰ ਦੇ ਹੋਇਆ ਪਰ ਉਤਲੇ ਮਨੋਂ ਹੋਇਆ, ਹੰਕਾਰ ਉਤਲੇ ਮਨੋਂ ਹੁੰਦਾ ਹੀ ਨਹੀਂ, ਇਹ ਜਿੱਦੇ ਹੁੰਦਾ ਅੰਦਰਲੇ ਮਨੋਂ ਹੀ ਹੁੰਦਾ। ਜਿਹਨੂੰ ਪਾਤਸ਼ਾਹ ਕਹੇ ਭਈ ਅਹੰ ਭਾਵ ਜਿਹੜਾ ਹੈ ਇਹ ਤੂੰ ਛੱਡਣਾ ਕਰ, ਤੇ ਮਨ ਕਰਕੇ ਜਿਹੜੇ ਕਰ ਧਰਮ ਦੇ ਕਰਮ ਨੂੰ ਮਨ ਕਰਕੇ ਕਰਨਾ ਕਰ। ਮਨ ਰੇ ਗੁਰਮੁਖ ਨਾਮ ਧਿਆਏ।
ਧੁਰ ਪੂਰਬ ਕਰਤਾ ਲਿਖਿਆ ਤਿਨਾ ਗੁਰਮਤਿ ਨਾਮ ਸਮਾਏ। ਜਿਨ੍ਹਾਂ ਦੇ ਉੱਤੇ ਪਾਤਸ਼ਾਹ ਪ੍ਰਮਾਤਮਾ ਪ੍ਰਭੂ ਅਕਾਲ ਪੁਰਖ ਜੀ ਨੇ ਮੱਥੇ ਦੇ ਲੇਖ ਧੁਰੋਂ ਲਿਖੇ ਹੋਏ ਹਨ, ਉਹ ਗੁਰਮਤਿ ਨੂੰ ਧਾਰਨ ਕਰਕੇ ਤੇ ਨਾਮੀ ਵਿੱਚ ਸਮਾ ਜਾਂਦੇ ਹਨ। ਰਹਾਓ। ਪਾਤਸ਼ਾਹ ਜੀ ਅੱਗੇ ਕਿਰਪਾ ਕਰ ਰਹੇ ਹਨ। ਬਿਨ ਸਤਿਗੁਰ ਪ੍ਰਤੀਤ ਨ ਆਵਈ, ਨਾਮ ਨ ਲੱਗੋ ਭਾਉ। ਕਹਿੰਦੇ ਭਾਈ ਜਿਹੜਾ ਪਰਮੇਸ਼ਰ ਹੈ ਨਾ, ਅਕਾਲ ਪੁਰਖ ਹੈ, ਦੇਖੋ ਉਹਨੂੰ ਇਦਾਂ ਹੀ ਹੈ ਨਾ ਸੰਸਾਰ ਦੇ ਵਿੱਚ ਬਹੁਤੇ ਲੋਕ ਮੁਨਕਰੀ ਹੋਏ ਪਏ ਵੀ ਕੌਣ ਰੱਬ, ਕਿਹੜਾ ਰੱਬ। ਕਹਿੰਦੇ ਉਹ ਪਰਮੇਸ਼ਰ ਦੀ ਜਿਹੜੀ ਪ੍ਰਤੀਤ ਹੈ, ਪ੍ਰਤੀਤ ਦਾ ਭਾਵ ਹੁੰਦਾ ਭਰੋਸਾ, ਉਹ ਬਿਨਾਂ ਗੁਰੂ ਤੋਂ ਨਹੀਂ ਆ ਸਕਦੀ। ਤੁਹਾਨੂੰ ਗੁਰੂ ਤੋਂ ਬਿਨਾਂ ਕੋਈ ਇਹ ਗੱਲ ਸਮਝ ਨਹੀਂ ਦੇ ਸਕਦਾ ਵੀ ਭਾਈ ਪ੍ਰਮਾਤਮਾ ਦਾ ਨਾਮ ਕਿਉਂ ਧਿਆਉਣਾ ਚਾਹੀਦਾ, ਕਾਹ ਤੋਂ ਧਿਆਉਣਾ ਚਾਹੀਦਾ, ਕੀ ਲੋੜ ਹੈ। ਇਹ ਗੁਰੂ ਕੇ ਸ਼ਬਦ ਦੀ ਵਿਚਾਰ ਕਰੋਗੇ, ਗੁਰੂ ਕੋਲ ਬੈਠੋਗੇ, ਗੁਰੂ ਕੋਲ ਆਓਗੇ, ਤਾਂ ਹੀ ਤੁਹਾਨੂੰ ਨਿਸ਼ਚਾ ਹੋ ਸਕਦਾ ਇਸ ਗੱਲ ਤੇ। ਨਹੀਂ ਤਾਂ ਮੇਰੇ ਵਰਗਾ ਇੱਕ ਗੱਲ ਕਹਿ ਕੇ ਵੀ ਸਮਾਪਤੀ ਕਰ ਦਿੰਦਾ ਵੀ ਠੀਕ ਹੈ ਭਾਈ ਆਹ ਜੱਗ ਮਿੱਠਾ, ਅਗਲਾ ਕਿਨ ਡਿੱਠਾ। ਬੰਦੇ ਦੀ ਆਪਣੀ ਸਮਝ ਆ ਵੀ ਖਾਓ ਪੀਓ ਐਸ਼ ਕਰੋ, ਅੱਗੇ ਕਿਹਨੇ ਵੇਖਿਆ, ਉਹਦੀ ਆਪਣੀ ਸਮਝ ਹੈ। ਪਰ ਜਦੋਂ ਗੁਰੂ ਕੋਲ ਆ ਕੇ ਬੈਠੋਗੇ ਨਾ, ਗੁਰੂ ਨੇ ਸਮਝਾਉਣਾ ਹੀ ਗੱਲ ਕੱਲੀ ਕੱਲੀ ਵੀ ਅੱਗੇ ਕਰਨੀ ਕੀਰਤ ਬਾਚੀਐ ਬਹਿ ਲੇਖਾ ਕਰ ਸਮਝਾਇਆ, ਵੀ ਭਾਈ ਜਿਹੜੇ ਇੱਥੇ ਤੂੰ ਕਰਮ ਕਰ ਰਿਹਾ ਇਹਨਾਂ ਦਾ ਹਿਸਾਬ ਕਿਤਾਬ ਅੱਗੇ ਜਾ ਕੇ ਹੋਏਗਾ। ਜੇ ਗੁਰੂ ਤੁਹਾਨੂੰ ਇਹ ਗੱਲਾਂ ਸਮਝਾਏਗਾ ਫਿਰ ਪਰਮੇਸ਼ਰ ਤੇ ਪ੍ਰਤੀਤ ਆਏਗੀ, ਪਰਮੇਸ਼ਰ ਤੇ ਭਰੋਸਾ ਬਣੇਗਾ। ਸਤਿਗੁਰੂ ਕਹਿ ਰਹੇ ਹੈ ਬਿਨ ਸਤਿਗੁਰ ਪ੍ਰਤੀਤ ਨਾ ਆਵੇ। ਜਿਹੜਾ ਇਹ ਭਰੋਸਾ, ਜਿਹੜੀ ਪ੍ਰਤੀਤ ਹੈ, ਬਿਨਾਂ ਸਤਿਗੁਰੂ ਤੋਂ ਆ ਨਹੀਂ ਸਕਦੀ। ਨਾਮ ਨਾ ਲਾਗੋ ਭਾਉ ਤੇ ਨਾਮ ਨਾ ਪ੍ਰੇਮ ਨਹੀਂ ਨਾ ਬਣਦਾ। ਦੇਖੋ ਨਾਮ ਜਪਣਾ ਹੋਰ ਚੀਜ਼ ਹੈ, ਨਾਮ ਦੇ ਨਾਲ ਪ੍ਰੇਮ ਕਰਨਾ ਇਹ ਹੋਰ ਚੀਜ਼ ਆ। ਕੋਈ ਵੀ ਸੇਵਾ ਤੇ ਆਪਾਂ ਦੇਖੋ ਸਾਰੀ ਕਰਦੇ ਹਾਂ, ਬਾਣੀ ਵੀ ਪੜ੍ਹਦੇ ਹਾਂ, ਨਾਮ ਵੀ ਜਪਦੇ ਹਾਂ, ਸੇਵਾ ਸਿਮਰਨ ਵੀ ਕਰਦੇ ਹਾਂ, ਪਰ ਜਿਤਨੇ ਵੀ ਧਰਮ ਦੇ ਕਰਮ ਹਨ ਇਹ ਪ੍ਰੇਮ ਸਹਿਤ ਹੋਣੇ ਚਾਹੀਦੇ ਹਨ। ਪ੍ਰੇਮ ਨਹੀਂ ਇਹਨਾਂ ਚੋਂ ਮਨਫੀ ਹੋਣਾ ਚਾਹੀਦਾ। ਅਗਰ ਜੇ ਪ੍ਰੇਮ ਇਹਦੇ ਚੋਂ ਮਨਫੀ ਹੋ ਗਿਆ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਬਚਨ ਹਨ, ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਕਹਿੰਦੇ ਜਿਹੜਾ ਮਨੁੱਖ ਪ੍ਰੇਮ ਤੋਂ ਬਿਨਾਂ, ਬਿਨਾਂ ਉਮੰਗ ਤੇ ਤਰੰਗ ਤੋਂ ਬਿਨਾਂ ਕੋਈ ਧਰਮ ਦਾ ਕਰਮ ਕਰ ਰਿਹਾ, ਉਹ ਬੱਧਾ ਚੱਟੀ ਭਰ ਰਿਹਾ। ਨਾ ਤਾਂ ਉਹ ਸ਼ੁਭ ਗੁਣ ਹੈ, ਨਾ ਉਹ ਕਿਸੇ ਦਾ ਪਰਉਪਕਾਰੀ ਹੈ, ਉਹ ਕੁਛ ਵੀ ਨਹੀਂ ਹੈਗਾ। ਸੇਤੀ ਖੁਸ਼ੀ ਸਵਾਰੀ ਹੈ, ਉਹਦੇ ਵਿੱਚ ਖੁਸ਼ੀ ਜਿਹੜੀ ਹੈ ਮਨਫੀ ਹੋ ਜਾਂਦੀ ਹੈ, ਗੁਰੂ ਨੂੰ ਮਿਲਣਾ ਮਨਫੀ ਹੋ ਜਾਂਦਾ। ਤੇ ਧਰਮ ਦੇ ਕਰਮ ਜਿਤਨੇ ਵੀ ਹਨ ਇਹ ਪ੍ਰੇਮ ਦੇ ਸਹਿਤ ਹੀ ਹੋਣੇ ਚਾਹੀਦੇ। ਇਸੇ ਕਰਕੇ ਕਲਗੀਧਰ ਪੱਤਰ ਦਸ਼ਮੇਸ਼ ਪਿਤਾ ਜੀ ਨੇ ਵਿਲੱਖਣਤਾ ਇਹ ਗੱਲ ਕਹੀ ਕਿ ਸਾਰੇ ਸੁਣ ਲਓ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੁਸੀਂ ਬਾਣੀ ਪੜ੍ਹੋ ਇੱਕ ਤੇ ਇਸ ਕਰਕੇ ਵੀ ਭਾਈ ਨਿਬੇੜੀਏ ਛੇਤੀ ਛੇਤੀ, ਜਪਜੀ ਸਾਹਿਬ ਨਿਬੇੜੀਏ ਛੇਤੀ ਛੇਤੀ, ਉਹ ਪੜ੍ਹਨ ਦੇ ਵਿੱਚ ਇਹਨੂੰ ਪ੍ਰੈਕਟੀਕਲ ਕਰਕੇ ਵੇਖਿਓ, ਇੱਕ ਪ੍ਰੇਮ ਦੇ ਵਿੱਚ ਭਿੱਜ ਕੇ ਵੀ ਗੁਰੂ ਨਾਨਕ ਨਾਲ ਗੱਲਾਂ ਤੇ ਕਰੀਏ, ਅੱਧਾ ਪੌਣਾ ਘੰਟਾ ਗੁਰੂ ਨਾਨਕ ਨਾਲ ਬਾਤਾਂ ਤੇ ਪਾਈਏ, ਤੇ ਉਹ ਜਪਜੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਪੈ ਜਾਣਾ, ਕਿਉਂਕਿ ਜੇ ਪ੍ਰੇਮ ਆ ਜਾਣਾ। ਪ੍ਰੇਮ ਸਤਿਗੁਰੂ ਕਹਿ ਰਹੇ ਹੈ ਗੁਰੂ ਤੋਂ ਬਿਨਾਂ ਉਪਜਦਾ ਨਹੀਂ ਹੈਗਾ। ਗੁਰੂ ਕੋਲ ਬੈਠੋਗੇ ਤੇ ਤੁਹਾਨੂੰ ਨਾਮ ਦੇ ਨਾਲ ਪ੍ਰੇਮ ਹੋਏਗਾ, ਗੁਰਬਾਣੀ ਨਾਲ ਪ੍ਰੇਮ ਬਣੇਗਾ। ਸੇਵਾ ਜਿਹੜੀ ਹੈ ਪ੍ਰੇਮ ਦੇ ਵਿੱਚ ਭਿੱਜ ਕੇ ਕਰੋਗੇ, ਗੁਰੂ ਕੇ ਲੰਗਰਾਂ ਦੇ ਭਾਂਡੇ ਪ੍ਰੇਮ ਦੇ ਵਿੱਚ ਭਿੱਜ ਕੇ ਮਾਂਜੋਗੇ, ਜੋੜੇ ਪ੍ਰੇਮ ਦੇ ਵਿੱਚ ਭਿੱਜ ਕੇ ਸਾਫ਼ ਕਰੋਗੇ ਕਿ ਗੁਰ ਸੰਗਤ ਦੇ ਹਨ। ਫਿਰ ਇਹ ਨਹੀਂ ਨਾ ਹੁੰਦਾ ਵੀ ਭਾਈ ਇਹ ਕਿਹਦੇ ਹਨ, ਜੂਠੇ ਭਾਂਡੇ ਕਿਹਦੇ ਹਨ, ਫਿਰ ਸਾਰੇ ਗੁਰੂ ਦੇ ਹੀ ਦਿਖਾਈ ਦਿੰਦੇ ਹਨ। ਪਾਤਸ਼ਾਹ ਕਹਿ ਰਹੇ ਬਿਨ ਸਤਿਗੁਰ ਪ੍ਰਤੀਤ ਨ ਆਵਈ, ਨਾਮ ਨ ਲਾਗੋ ਭਾਉ, ਸੁਪਨੈ ਸੁਖ ਨਾ ਪਾਵਈ, ਦੁਖ ਵੈ ਸਵੈ ਸਮਾਏ। ਤੇ ਬਿਨਾਂ ਗੁਰੂ ਦੇ ਪ੍ਰੇਮ ਤੋਂ, ਬਿਨਾਂ ਗੁਰੂ ਨੂੰ ਪ੍ਰੇਮ ਕੀਤਿਆਂ ਜਿਹੜੀ ਮਨੁੱਖ ਦੀ ਜ਼ਿੰਦਗੀ ਹੈ ਇਸ ਪ੍ਰਕਾਰ ਹੈ ਜਿਵੇਂ ਉਹਨੂੰ ਸੁਪਨੇ ਵਿੱਚ ਵੀ ਕਦੇ ਸੁੱਖ ਨਾ ਮਿਲਿਆ ਹੋਵੇ। ਦੇਖੋ, ਜਾਗਤ ਅਵਸਥਾ ਵਿੱਚ ਸੁੱਖ ਮਿਲਣਾ ਬਹੁਤ ਵੱਡੀ ਗੱਲ ਆ, ਉਹਨੂੰ ਸੁਪਨੇ ਵਿੱਚ ਵੀ ਕਦੇ ਸੁੱਖ ਨਾ ਮਿਲਿਆ ਹੋਵੇ, ਸੁਪਨਾ ਸੁੱਖ ਨਾ ਪਾਵੇ। ਸੁੱਖ ਕਹਿੰਦੇ ਆਸਤਕ ਜ਼ਿੰਦਗੀ ਦੇ ਵਿੱਚ, ਆਮ ਜ਼ਿੰਦਗੀ ਵਿੱਚ ਤਾਂ ਬੜੀ ਦੂਰ ਦੀ ਗੱਲ, ਉਹ ਸੁਪਨੇ ਵਿੱਚ ਵੀ ਦੁਖੀ ਰਹਿੰਦਾ। ਕਦੇ ਕੋਈ ਮਗਰ ਪੈ ਗਿਆ, ਕਦੇ ਵਿਕਾਰ ਭੋਗ ਲਏ ਹਨ, ਕਦੇ ਬੇਈਮਾਨਾ ਕਰ ਲਿਆ, ਕਦੇ ਚੋਰੀ ਕਰ ਲਈ, ਠੱਗੀ ਕਰ ਲਈ, ਕਿਸੇ ਦਾ ਮਾੜਾ ਕਰ ਲਿਆ, ਮਾੜਾ ਸੋਚ ਲਿਆ, ਉਹ ਸੁਪਨੇ ਵਿੱਚ ਵੀ ਆਹੀ ਕੁਝ ਚੱਲੀ ਜਾਂਦਾ। ਸੁਪਨੇ ਸੁੱਖ ਨਾ ਪਾਵੀ, ਦੁੱਖ ਵੈ ਸਮੈ ਸਮਾਏ। ਤੇ ਸਾਰੀ ਜਿਹੜੀ ਜ਼ਿੰਦਗੀ ਹੈ ਨਾ, ਕਹਿੰਦੇ ਉਹ ਗਫਲਤਾ ਦੀ, ਅਵਿਦਿਆ ਦੀ ਨੀਂਦ ਹੋਣੇ ਕਰਕੇ ਉਹ ਦੁੱਖ ਵਿੱਚ ਹੀ ਸੌਂ ਕੇ ਲੰਘਾ ਦਿੰਦਾ ਹੈ। ਸੋ ਹੁਣ ਤੱਕ ਇਸ ਪਾਵਨ ਸ਼ਬਦ ਦੇ ਦੋ ਪਦੇ ਜਿਹੜੇ ਹਨ ਆਪਾਂ ਵਿਚਾਰੇ ਹਨ, ਛੇ ਪਦੇ ਵਿਚਾਰ ਅਧੀਨ ਹਨ, ਤਿਨਾਂ ਦੀ ਵਿਚਾਰ ਆਪਾਂ ਕੱਲ੍ਹ ਕਰਾਂਗੇ। ਅੱਜ ਦੇ ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਦਾਸ ਤੋਂ ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਗੁਰਬਾਣੀ ਦਾ ਸ਼ੁੱਧ ਉਚਾਰਨ, ਸ਼ੁੱਧ ਵਿਚਾਰ ਕਰਨ ਦੀ ਸਮੱਤ ਆਵੇ। ਆਪ ਸਮੂਹ ਸੰਗਤ ਦਾ ਧੰਨਵਾਦ, ਕੋਟਨ ਕੋਟ ਸ਼ੁਕਰ ਧੰਨਵਾਦ ਸਾਹਿਬੇ ਕਮਾਲ, ਚਬਰ ਛਤਰ ਤਖਤ ਦੇ ਮਾਲਕ, ਵਾਲੀ ਕੁਲ ਆਲਮ ਸਰਬਰੇ ਕਾਇਨਾਤ, ਦੋ ਜਹਾਨ ਵਾਲੀ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।